ਹਾਂਜੀ ਵਿਦਿਆਰਥੀਓ, ਤੁਹਾਡੀ ਕਿਹੜੀ ਕਲਾਸ ਹੈ?
9।
ਬੇਟੇ, ਇੱਕ ਸਰਵੇਖਣ ਹੋਣ ਜਾ ਰਿਹਾ ਹੈ, ਕੀ ਤੁਹਾਨੂੰ ਪਤਾ ਉਹਦਾ ਕੀ ਨਾਮ ਹੈ?
ਯੈਸ।
ਦੱਸੋ, ਕੀ ਨਾਮ ਹੈ?
ਰਾਸ਼ਟਰੀ ਪਰਖ।
ਹਾਂ, ਰਾਸ਼ਟਰੀਏ ਪਰਖ ਸਰਵੇਖਣ। ਕਦੋਂ ਹੋਏਗਾ ਇਹ?
4 ਦਸੰਬਰ 2024।
ਹਾਂ, 4 ਦਸੰਬਰ
2024।
24, ਬਿਲਕੁਲ ਠੀਕ। ਤੇ ਬੇਟੇ, ਤੁਹਾਨੂੰ ਪਤਾ ਹੈ ਇਹਦੇ ਵਿੱਚ ਕਿਹੜੇ ਕਿਹੜੇ ਵਿਸ਼ੇ ਆਣੇ ਤੁਹਾਨੂੰ?
ਯੈਸ।
ਇੱਕ ਬੱਚਾ ਖੜਾ ਹੋ ਕੇ ਦੱਸੇ, ਕਿਹੜਾ ਦੱਸੇਗਾ? ਹਾਂਜੀ, ਦੱਸੋ ਬੇਟਾ।
Science, math, Punjabi.
ਠੀਕ, ਗੁੱਡ। ਤਾਂ ਇਹਦੇ ਵਿੱਚ ਦੇਖੋ, ਪੰਜਾਬੀ ਆਣੀ ਹੈ, ਸਾਇੰਸ ਆਣੀ ਹੈ, ਮੈਥ ਤੇ
SST।
ਕੀ ਤੁਹਾਨੂੰ OMR sheet ਭਰਨੀ ਆਂਦੀ ਹੈ?
ਯੈਸ।
ਪੂਰੇ ਵਧੀਆ ਢੰਗ ਦੇ ਨਾਲ?
ਯੈਸ।
ਠੀਕ ਹੈ ਬੇਟਾ। ਅੱਛਾ, ਇਹਦੇ ਵਿੱਚ ਕੁਐਸਚਨ ਜਿਹੜੇ ਹੈਗੇ ਆ, ਤੁਹਾਨੂੰ ਪਤਾ ਵੀ ਬਿਲਕੁਲ ਸਿੱਧੇ ਸਿੱਧੇ ਕੁਐਸਚਨ ਨਹੀਂ ਆਉਂਦੇ, ਥੋੜੇ ਜਿਹੇ ਘੁਮਾ ਕੇ ਕੁਐਸਚਨ ਆਉਂਦੇ ਆ। ਜਿਵੇਂ ਕਿ ਮੰਨ ਲਓ ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਦਾ ਤੇ ਦੇਖਾਂਗੇ ਆਪਾਂ ਕਿਹੜਾ ਬੱਚਾ ਉਸਦਾ ਜਵਾਬ ਦਿੰਦਾ ਹੈ। ਠੀਕ ਹੈ? ਤਾਂ ਕੁਐਸਚਨ ਹੈ ਕਿ ਮੰਨ ਲਓ ਇੱਕ ਰਵੀ ਸੀ ਵਿਦਿਆਰਥੀ, ਠੀਕ ਹੈ, ਉਸਦੇ ਮੰਨ ਲਓ ਡੈਡੀ ਜਾਂ ਪਾਪਾ ਬਿਮਾਰ ਹੋ ਗਏ, ਤਾਂ ਉਹਨਾਂ ਨੂੰ ਪ੍ਰੋਬਲਮ ਸੀਗੀ ਕਿਡਨੀ, ਠੀਕ ਹੈ, ਗੁਰਦਿਆਂ ਦੀ ਪ੍ਰੋਬਲਮ ਸੀਗੀ, ਉਹ ਬਿਮਾਰ ਹੋ ਗਏ ਗੁਰਦਿਆਂ ਦੀ ਪ੍ਰੋਬਲਮ ਕਰਕੇ। ਤਾਂ ਜਿਹੜਾ ਹੈਗਾ ਰਵੀ ਉਹਨਾਂ ਨੂੰ ਕਿਹੜੇ ਡਾਕਟਰ ਦੇ ਕੋਲ ਲੈ ਕੇ ਜਾਏਗਾ? ਠੀਕ ਹੈ, ਜਿਵੇਂ ਦੇਖੋ ਆਪਸ਼ਨ ਨੇਗੇ, ਡੈਂਟਿਸਟ ਕੋਲ ਲੈ ਕੇ ਜਾਏਗਾ, ਠੀਕ ਹੈ, ਦੂਜਾ ਆਪਸ਼ਨ ਹੈ ਕਿ ਉਹਨਾਂ ਨੂੰ ਉਹ ਨੈਫਰੋਲੋਜਿਸਟ ਕੋਲ ਲੈ ਕੇ ਜਾਏਗਾ, ਤੀਜਾ ਆਪਸ਼ਨ ਹੈ ਕਿ ਉਹਨਾਂ ਨੂੰ ਕਾਰਡੀਓਲੋਜਿਸਟ ਕੋਲ ਲੈ ਕੇ ਜਾਏਗਾ ਤੇ ਚੌਥਾ ਆਪਸ਼ਨ ਹੈ ਕਿ ਉਹਨਾਂ ਨੂੰ ਡਰਮੇਟੋਲੋਜਿਸਟ ਕੋਲ ਲੈ ਕੇ ਜਾਏਗਾ। ਤਾਂ ਹੁਣ ਤੁਸੀਂ ਇਹਦਾ ਕੀ ਸੋਚ ਕੇ ਜਵਾਬ ਦਿਓਗੇ? ਸੋਚੋ। ਹਾਂਜੀ ਬੇਟਾ, ਚਲੋ। ਹਾਂ, ਨੈਫਰੋਲੋਜਿਸਟ ਕੋਲ ਲੈ ਕੇ ਜਾਏਗਾ। ਕਿਉਂ? ਕਿਉਂਕਿ ਦੇਖੋ ਬੇਟਾ, ਇਹਦਾ ਸਹੀ ਆਨਸਰ ਇਹੀ ਬਣੇਗਾ। ਬੈਠ ਜਾਓ ਬੇਟਾ। ਕਿਉਂਕਿ ਦੇਖੋ, ਡੈਂਟਿਸਟ ਕੋਲ ਨਹੀਂ ਲੈ ਕੇ ਜਾਏਗਾ, ਕਿਉਂਕਿ ਡੈਂਟਿਸਟ ਕੀ ਕੰਮ ਕਰਦਾ ਹੈ? ਦੰਦਾਂ ਦਾ ਕੰਮ ਕਰਦਾ ਹੈ ਨਾ। ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਤੇ ਉਹ ਤੁਸੀਂ ਆਨਸਰ ਨਹੀਂ ਲਿਖ ਸਕਦੇ, ਹੈ ਨਾ? ਤੇ ਇਦਾਂ ਕਰਕੇ ਤੁਸੀਂ ਜਿਹੜੇ ਇਹਦੇ ਵਿੱਚ ਆਨਸਰ ਫਾਈਂਡ ਕਰਨੇ ਹੁੰਦੇ ਨੇ, ਤਾਂ ਇਦਾਂ ਦੇ ਹੋਰ ਵੀ ਤੁਹਾਨੂੰ ਕੁਐਸਚਨ ਆ ਸਕਦੇ ਨੇ।